ਸਤਿ ਸ਼੍ਰੀ ਅਕਾਲ ਜੀ। Happy garments, near Gurdwara Singh Sabha, main ਬਾਜ਼ਾਰ, ਮਖੂ। ਬਹੁਤ ਵਧੀਆ stock, girlish crop top, T shirt ਬਹੁਤ ਵਧੀਆ ਆ ਚੁੱਕੀਆਂ ਆ। ਦੇਖੋ ਕਿੰਨੇ ਸੋਹਣੇ ਸੋਹਣੇ ਆਰਟੀਕਲ। ਆਓ, ਵਿਜ਼ਿਟ ਕਰੋ, ਮੌਕੇ ਦਾ ਲਾਭ ਉਠਾਓ। ਵੀਰੇ, ਇੰਨਾ ਟਾਈਮ ਨਾ ਲਾ, ਆਪਾਂ ਛੋਟੀ ਵੀਡੀਓ ਬਣਾਉਣੀ ਹੈ, ਬਸ ਛੇਤੀ ਛੇਤੀ ਦਿਖਾਈ ਆ। ਬਹੁਤ ਸੋਹਣੇ ਬਾਡੀ ਫਿਟਿੰਗ ਔਰ ਬਹੁਤ ਸੋਹਣੇ ਸੋਹਣੇ ਪੀਸ ਆਏ ਆ। ਆ ਦੇਖੋ ਤੇ ਆਓ, ਵਿਜ਼ਿਟ ਕਰੋ। ਜਿਹੜੀ ਆਪਣੀ ਰੇਂਜ ਆ, ਉਹ ਬਸ ਦੋ ਸੌ ਤੋਂ ਲੈ ਕੇ ਤਿੰਨ ਸੌ ਪੰਜਾਹ ਤੱਕ ਰੇਂਜ ਇਹਨਾਂ ਦੀ ਹੈ। ਸੋ ਆਓ, ਵਿਜ਼ਿਟ ਕਰੋ। ਗਰਲਿਸ਼ ਟੌਪ ਬਹੁਤ ਸੋਹਣੇ ਸੋਹਣੇ ਆਏ ਹੋਏ ਆ। ਆ ਦੇਖੋ ਕਿੰਨੇ ਪਿਆਰੇ ਪਿਆਰੇ ਕਲਰ, ਕਿੰਨੇ ਸੋਹਣੇ ਸੋਹਣੇ। ਆ ਦੇਖੋ ਵੀਰੇ, ਬਸ ਕੀਤੀ ਆ ਵੀਰੇ, ਟਾਈਮ ਨਹੀਂ ਹੈ ਆਪਣੇ ਕੋਲੇ, ਬਸ ਟਾਈਮ ਕੱਢ ਕੇ ਵੀਡੀਓ ਬਣਾ ਰਹੇ ਆ। ਆਓ, ਕਸਟਮਰ ਨੂੰ ਬੇਨਤੀ ਆ, ਛੇਤੀ ਤੋਂ ਛੇਤੀ ਵਿਜ਼ਿਟ ਕਰੋ ਔਰ ਮੌਕੇ ਦਾ ਲਾਭ ਉਠਾਓ। ਆ ਦੇਖੋ ਕਿੰਨੇ ਸੋਹਣੇ ਸੋਹਣੇ ਸਟਾਈਲਿਸ਼ ਪੀਸ ਆਏ ਆ ਹੈਪੀ ਗਾਰਮੈਂਟਸ ਤੇ। ਆਓ ਔਰ ਮੌਕੇ ਦਾ ਲਾਭ ਉਠਾਓ ਜੀ। ਪ੍ਰਾਈਜ਼ ਕੇਵਲ ਦੋ ਸੌ ਤੋਂ ਲੈ ਕੇ ਤਿੰਨ ਸੌ ਪੰਜਾਹ ਤੱਕ, Happy garments, near Gurdwara Singh Sabha, Makhu, wholesale price ਤੇ। ਸਤਿ ਸ਼੍ਰੀ ਅਕਾਲ।